ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Dhillonvillagefood ਉੱਤੇ। ਅੱਜ ਮੈਂ ਤੁਹਾਡੇ ਲਈ ਗੁੜ ਦੀ ਖੱਟੀ ਮਿੱਠੀ ਅਮਲੀ ਇਮਲੀ ਦੀ ਚਟਣੀ ਆ ਜਿਹੜੀ ਉਹ ਲੈ ਕੇ ਆਈ ਹਾਂ। ਇਹ ਜੇਕਰ ਆਪਾਂ ਇਮਲੀ ਦੀ ਚਟਣੀ ਘਰ ਵਿੱਚ ਬਣਾਉਂਦੇ ਹਾਂ ਤਾਂ ਇਹ ਬਹੁਤ ਹੀ ਸਵਾਦਿਸ਼ਟ ਬਣਦੀ ਆ ਅਤੇ ਇਹਨੂੰ ਤੁਸੀਂ ਪਕੌੜਿਆਂ ਦੇ ਨਾਲ ਵੀ ਖਾ ਸਕਦੇ ਹੋ, ਦਹੀਂ ਭੱਲਿਆਂ ਦੇ ਨਾਲ ਵੀ ਖਾ ਸਕਦੇ ਹੋ। ਜੇਕਰ ਆਪਾਂ ਇੱਦਾਂ ਦੀ ਚਟਣੀ ਘਰ ਬਣਾਉਂਦੇ ਹਾਂ ਤਾਂ ਇਹ ਬਹੁਤ ਹੀ ਆਪਾਂ ਨੂੰ ਬਜਟ ਦੇ ਵਿੱਚ ਵੀ ਪੈ ਜਾਂਦੀ ਆ ਆਪਣੇ ਮਾਰਕੀਟ ਦੇ ਨਾਲੋਂ। ਆਪਾਂ ਨੂੰ ਜਿਵੇਂ ਕਿ ਪਤਾ ਹੈ, ਆਪਾਂ ਆਪਣੇ ਸਾਫ਼ ਸੁਥਰੇ ਤਰੀਕੇ ਨਾਲ ਘਰ ਦੇ ਵਿੱਚ ਬਣਾ ਕੇ ਇਹਨੂੰ ਤਿਆਰ ਕਰਦੇ ਹਾਂ। ਮਾਰਕੀਟ ਦੇ ਵਿੱਚ ਇਹ ਹੁੰਦਾ ਹੈ ਕਿ ਚਟਣੀ ਨੂੰ ਗਾੜ੍ਹਾ ਕਰਨ ਦੇ ਲਈ ਕਈ ਵਾਰ ਉਹਦੇ ਵਿੱਚ ਅਰਾਰੋਟ ਜਾਂ ਕੋਰਨਫਲਾਵਰ ਦਾ ਵੀ ਯੂਜ਼ ਕੀਤਾ ਜਾਂਦਾ ਹੈ। ਸੋ ਆਪਾਂ ਇਸ ਕਰਕੇ ਤੁਹਾਨੂੰ ਇਹ ਚਟਣੀ ਆ ਜਿਹੜੀ ਘਰ ਵਿੱਚ ਹੀ ਬਣਾਉਣੀ ਦੱਸਾਂਗੇ। ਬਹੁਤ ਹੀ ਸੌਖੇ ਤਰੀਕੇ ਦੇ ਨਾਲ ਇਹ ਤਿਆਰ ਹੋ ਜਾਂਦੀ ਆ। ਚਲੋ ਆਪਾਂ ਚਟਣੀ ਬਣਾਉਣ ਦੀ ਵਿਧੀ ਦੇਖਦੇ ਹਾਂ। ਅਤੇ ਹੁਣ ਇਹਦੇ ਵਿੱਚ ਮੈਂ ਇੱਕ ਬਾਉਲ ਲੈ ਲਿਆ। ਇਹ ਬਾਉਲ ਦੇ ਵਿੱਚ ਮੈਂ ਤਕਰੀਬਨ ਦੋ ਸੌ ਗ੍ਰਾਮ ਆ ਇਹ ਜਿਹੜੀ ਇਮਲੀ ਆ ਉਹ ਆਪਾਂ ਨੇ ਟੁਕੜੇ ਕਰਕੇ ਇਹਦੇ ਥੋੜ੍ਹੇ ਥੋੜ੍ਹੇ ਇਹਨੂੰ ਭਿਉਂ ਲੈਣਾ। ਇਮਲੀ ਆ ਜਿਹੜੀ ਤੁਸੀਂ ਵੱਧ ਘੱਟ ਆਪਣੇ ਹਿਸਾਬ ਨਾਲ ਲੈ ਸਕਦੇ ਹੋ। ਮੈਂ ਤੁਹਾਨੂੰ ਦੋ ਸੌ ਗ੍ਰਾਮ ਇਮਲੀ ਦੇ ਅਕੋਰਡਿੰਗ ਹੀ ਜਿਹੜਾ ਮਾਤਰਾ ਹੈ ਸਾਰੇ ਇਨਗਰੀਡੀਅੰਟਸ ਦੀ ਉਹ ਤੁਹਾਨੂੰ ਦੱਸੂੰਗੀ। ਆਪਾਂ ਨੇ ਇੱਦਾਂ ਸਾਰੀ ਇਮਲੀ ਆ ਜਿਹੜੀ ਟੁਕੜੇ ਕਰਕੇ ਅਤੇ ਪਾਣੀ ਪਾ ਕੇ ਇਹਨੂੰ ਆਪਾਂ ਨੇ ਸੱਤ ਤੋਂ ਅੱਠ ਘੰਟੇ ਲਈ ਭਿਉਂ ਕੇ ਮੈਂ ਰੱਖ ਦਿੱਤਾ ਸੀਗਾ। ਜੇ ਤੁਹਾਡੇ ਕੋਲ ਟਾਈਮ ਘੱਟ ਹੋਵੇ ਤੁਸੀਂ ਇਹਦੇ ਵਿੱਚ ਗਰਮ ਪਾਣੀ ਵੀ ਪਾ ਸਕਦੇ ਹੋ ਅਤੇ ਮੈਂ ਇਹਦੇ ਵਿੱਚ ਆ ਜਿਹੜਾ ਠੰਡਾ ਪਾਣੀ ਹੀ ਇਸਤੇਮਾਲ ਕੀਤਾ ਏ ਅਤੇ ਮੈਂ ਇਹਦੇ ਵਿੱਚ ਇੱਕ ਗਲਾਸ ਤੋਂ ਡੇਢ ਗਲਾਸ ਪਾਣੀ ਦਾ ਜਿਹੜਾ ਪਾ ਕੇ ਰੱਖ ਦਿੱਤਾ ਸੀਗਾ। ਅਤੇ ਹੁਣ ਆਪਾਂ ਨੇ ਇਹਨੂੰ ਢੱਕ ਕੇ ਸੱਤ ਅੱਠ ਮਿੰਟ ਦੇ ਲਈ ਰੱਖ ਸੱਤ ਅੱਠ ਘੰਟੇ ਦੇ ਲਈ ਰੱਖ ਦੇਣਾ। ਅਤੇ ਇਸ ਤੋਂ ਬਾਅਦ ਹੁਣ ਦੇਖੋ ਸੱਤ ਅੱਠ ਘੰਟੇ ਹੋ ਗਏ, ਇਮਲੀ ਆ ਜਿਹੜੀ ਆਪਣੀ ਚੰਗੀ ਤਰ੍ਹਾਂ ਫੁੱਲ ਚੁੱਕੀ ਆ ਅਤੇ ਜਿਹੜਾ ਇਹਦਾ ਸਾਰਾ ਪਲਪ ਆ ਉਹ ਵੀ ਚੰਗੀ ਤਰ੍ਹਾਂ ਆਪਣਾ ਮੈਸ਼ ਕਰਨ ਦੇ ਨਾਲ ਸੌਖੇ ਤਰੀਕੇ ਨਾਲ ਬਾਹਰ ਆ ਗਿਆ ਏ। ਆਪਾਂ ਸੱਤ ਅੱਠ ਘੰਟੇ ਇਹਨੂੰ ਇਸ ਕਰਕੇ ਭਿਓਇਆ ਏ ਤਾਂ ਕਿ ਜਿਹੜਾ ਇਹਦਾ ਪਲਪ ਆ ਸਾਰਾ ਚੰਗੀ ਤਰ੍ਹਾਂ ਨਿਕਲ ਜਾਵੇ। ਅਤੇ ਹੁਣ ਆਪਾਂ ਨੇ ਇੱਕ ਛਾਲਣੀ ਲੈ ਲਈ ਆ, ਝਰਨੀ ਕਹਿ ਲਓ ਤੁਸੀਂ, ਮੋਟੀ ਝਰਨੀ ਲਈ ਆ ਮੈਂ। ਅਤੇ ਹੁਣ ਆਪਾਂ ਨੇ ਸਾਰਾ ਜਿਹੜਾ ਪਲਪ ਆ ਔਰ ਇਮਲੀ ਦਾ ਪਾਣੀ ਸਾਰਾ ਇਹਦੇ ਵਿੱਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਛਾਣ ਲੈਣਾ। ਇਹਨੂੰ ਆਪਾਂ ਚੰਗੀ ਤਰ੍ਹਾਂ ਛਾਣਾਂਗੇ ਜਦੋਂ ਤੱਕ ਇਹਦੀ ਸਾਰੀ ਗੁੱਦ ਆ ਜਿਹੜੀ ਉਹ ਆਪਣੀ ਡਰੇਨ ਆਊਟ ਨਾ ਹੋ ਜਾਵੇ ਅਤੇ ਨਾਲ ਹੀ ਬੀਜ ਨੇ ਇਹਦੇ ਜਿਹੜੇ ਸਾਰੇ ਚੰਗੀ ਤਰ੍ਹਾਂ ਜਦ ਤੱਕ ਸਾਫ਼ ਨਾ ਹੋ ਜਾਣ। ਅਤੇ ਹੁਣ ਆਪਾਂ ਨੇ ਇੱਕ ਚਮਚੇ ਦੀ ਹੈਲਪ ਦੇ ਨਾਲ ਇਹ ਸਾਰੇ ਬੀਜ ਨੇ ਜਿਹੜੇ ਜਿੰਨਾ ਕੁ ਇਹਦਾ ਪਲਪ ਸੀਗਾ ਉਨਾ ਕੁ ਆਪਾਂ ਨੇ ਕੱਢ ਲਿਆ ਅਤੇ ਇੱਕ ਵਾਰ ਫੇਰ ਆਪਾਂ ਇਹਨਾਂ ਨੂੰ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਧੋ ਲਾਂਗੇ ਤਾਂ ਕਿ ਜਿਹੜੇ ਬੀਜ ਨੇ ਚੰਗੀ ਤਰ੍ਹਾਂ ਸਾਫ਼ ਹੋ ਜਾਣ ਅਤੇ ਇਮਲੀ ਦਾ ਜਿਹੜਾ ਸਾਰਾ ਗੁੱਦਾ ਹੈ ਉਹ ਆਪਾਂ ਨੂੰ ਮਿਲ ਸਕੇ, ਸਾਰੀ ਖਟਾਸ ਆ। ਅਤੇ ਹੁਣ ਦੇਖੋ ਜਿਹੜੇ ਆਪਾਂ ਨੇ ਬੀਜ ਨੇ ਚੰਗੀ ਤਰ੍ਹਾਂ ਘੁੱਟ ਕੇ ਨਿਚੋੜ ਲਏ ਨੇ ਅਤੇ ਜਿਹੜਾ ਪਾਣੀ ਸੀਗਾ ਉਹ ਦੁਬਾਰਾ ਆਪਾਂ ਨੇ ਛਾਨਣੀ ਦੇ ਵਿੱਚ, ਝਰਨੀ ਦੇ ਵਿੱਚ ਪਾ ਕੇ ਛਾਣ ਲਿਆ। ਇਸੇ ਤਰ੍ਹਾਂ ਦੇਖੋ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਆਪਾਂ ਨੂੰ ਵਧੀਆ ਜਿਹੜਾ ਇਹਦਾ ਪਲਪ ਸਾਰਾ ਨਿਕਲ ਗਿਆ ਅਤੇ ਹੁਣ ਆਪਾਂ ਨੇ ਇਹਨਾਂ ਨੂੰ ਇੱਕ ਸਾਈਡ 'ਤੇ ਰੱਖ ਦੇਣਾ। ਇਹਦੇ ਲਈ ਆਪਾਂ ਨੇ ਇਹ ਇੱਕ ਸੌ ਪਝੱਤਰ ਗ੍ਰਾਮ ਦੇ ਤਕਰੀਬਨ ਗੁੜ ਲਿਆ ਹੈ। ਤੁਸੀਂ ਜੇਕਰ ਦੋ ਸੌ ਗ੍ਰਾਮ ਇਮਲੀ ਹੈ ਤੁਹਾਡੇ ਕੋਲ ਤਾਂ ਤੁਸੀਂ ਢਾਈ ਸੌ ਗ੍ਰਾਮ ਵੀ ਗੁੜ ਪਾ ਸਕਦੇ ਹੋ। ਜੇਕਰ ਤੁਸੀਂ ਜ਼ਿਆਦਾ ਮਿੱਠਾ ਖਾਣਾ ਨਹੀਂ ਪਸੰਦ ਕਰਦੇ, ਮੈਂ ਇੱਕ ਸੌ ਪਝੱਤਰ ਗ੍ਰਾਮ ਹੀ ਗੁੜ ਲਿਆ ਹੈ। ਅਤੇ ਹੁਣ ਆਪਾਂ ਨੇ ਗੁੜ ਨੂੰ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਪਾ ਕੇ ਹਿਲਾ ਲੈਣਾ ਅਤੇ ਆਪਾਂ ਨੇ ਫਲੇਮ ਆ ਜਿਹੜੀ ਔਨ ਕਰ ਦੇਣੀ ਆ ਅਤੇ ਇਹਨੂੰ ਚੰਗੀ ਤਰ੍ਹਾਂ ਹਿਲਾਉਂਦੇ ਰਹਿਣਾ ਜਦੋਂ ਤੱਕ ਕਿ ਗੁੜ ਆਪਣਾ ਚੰਗੀ ਤਰ੍ਹਾਂ ਮੈਲਟ ਨਾ ਹੋ ਜਾਵੇ। ਅਤੇ ਹੁਣ ਦੇਖੋ ਗੁੜ ਆ ਜਿਹੜਾ ਸਾਰਾ ਆਪਣਾ ਮੈਲਟ ਹੋ ਗਿਆ ਏ ਅਤੇ ਪਾਣੀ ਆ ਜਿਹੜਾ ਆਪਣਾ ਚੰਗੀ ਤਰ੍ਹਾਂ ਇੱਕ ਮਿੱਕ ਹੋ ਗਿਆ ਏ, ਰਚ ਗਿਆ ਏ ਸਾਰਾ ਗੁੜ ਦੇ ਨਾਲ। ਅਤੇ ਇਹਦੀ ਕੰਸਿਸਟੈਂਸੀ ਆ ਤੁਸੀਂ ਦੇਖ ਸਕਦੇ ਹੋ, ਇੰਨਾ ਕੁ ਆਪਾਂ ਨੇ ਇਹਨੂੰ ਪਤਲਾ ਰੱਖਣਾ ਏ। ਜੇਕਰ ਤੁਸੀਂ ਜ਼ਿਆਦਾ ਪਾਣੀ ਪਾਉਣਾ ਚਾਹੋ ਤਾਂ ਪਾ ਵੀ ਸਕਦੇ ਹੋ, ਪਰ ਇਹਦੀ ਜਿਹੜੀ ਹੁਣ ਕੰਸਿਸਟੈਂਸੀ ਉਹ ਬਿਲਕੁਲ ਸਹੀ ਆ। ਅਤੇ ਹੁਣ ਆਪਾਂ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਰਝਾ ਲੈਣਾ ਅਤੇ ਹੁਣ ਆਪਾਂ ਇਹਦੇ ਵਿੱਚ ਅੱਧਾ ਚਮਚਾ ਹੈ ਜਿਹੜਾ ਉਹ ਸੁੰਢ ਦਾ ਐਡ ਕਰਾਂਗੇ ਅਤੇ ਅੱਧਾ ਚਮਚਾ ਹੀ ਆਪਾਂ ਭੁੰਨਿਆ ਜੀਰਾ ਪਾਊਡਰ ਪਾਵਾਂਗੇ ਅਤੇ ਨਾਲ ਹੀ ਅੱਧਾ ਚਮਚਾ ਆਪਾਂ ਇਹਦੇ ਵਿੱਚ ਕਾਲਾ ਨਮਕ ਲੈ ਲੈਣਾ। ਤੁਸੀਂ ਚਿੱਟਾ ਨਮਕ ਵੀ ਐਡ ਕਰ ਸਕਦੇ ਹੋ, ਕਾਲੇ ਨਮਕ ਨਾਲ ਜਿਹੜਾ ਟੇਸਟ ਵਧੀਆ ਆਉਂਦਾ। ਅੱਧਾ ਚਮਚਾ ਹੀ ਆਪਾਂ ਨੇ ਇਹਦੇ ਵਿੱਚ ਲਾਲ ਮਿਰਚ ਪਾਈ ਆ, ਅੱਧਾ ਚਮਚਾ ਹੀ ਆਪਾਂ ਇਹਦੇ ਵਿੱਚ ਕਾਲੀ ਮਿਰਚ ਦਾ ਪਾਊਡਰ ਆ ਜਿਹੜਾ ਪਾਵਾਂਗੇ। ਇਹ ਦੋ ਸੌ ਗ੍ਰਾਮ ਇਮਲੀ ਦੇ ਮੁਤਾਬਕ ਜਿਹੜੀ ਇਹ ਮਾਤਰਾ ਸੀਗੀ ਇਹ ਬਿਲਕੁਲ ਸਹੀ ਸੀਗੀ। ਸੌਰੀ, ਮੈਂ ਅੱਧਾ ਚਮਚਾ ਕਹਿ ਗਈ ਸੀਗੀ, ਜਿਹੜਾ ਆਪਣਾ ਸੁੰਢ ਪਾਊਡਰ ਸੀ ਉਹ ਚਮਚੇ ਦਾ ਆਪਾਂ ਨੇ ਚੌਥਾ ਹਿੱਸਾ ਹੀ ਪਾਉਣਾ ਏ, ਚੌਥਾ ਹਿੱਸਾ ਲਿਆ ਸੀਗਾ ਮੈਂ। ਅਤੇ ਹੁਣ ਦੇਖੋ ਜਿਹੜਾ ਆਪਣਾ ਇਮਲੀ ਆ ਉਹ ਗਾੜ੍ਹੀ ਹੋਣ ਲੱਗ ਗਈ ਆ ਅਤੇ ਹੁਣ ਆਪਾਂ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਰਝਾ ਲੈਣਾ ਤਾਂ ਕਿ ਜਿਹੜੇ ਇਹਦੇ ਵਿੱਚ ਪਾਣੀ ਦੀ ਮਾਤਰਾ ਏ ਉਹ ਘੱਟ ਜਾਵੇ। ਅਤੇ ਇਮਲੀ ਦੇਖੋ ਆਪਣੀ ਚੰਗੀ ਐਨ ਵਧੀਆ ਰਿੱਝਣ ਲੱਗ ਗਈ ਆ ਅਤੇ ਬੱਬਲਸ ਆਉਣੇ ਵੀ ਇਹਦੇ ਵਿੱਚ ਸ਼ੁਰੂ ਹੋ ਗਏ ਨੇ। ਅਤੇ ਤੁਸੀਂ ਇਹਨੂੰ ਜ਼ਿਆਦਾ ਥਿੱਕ ਕਰਨਾ ਚਾਹੋ ਤਾਂ ਕਰ ਵੀ ਸਕਦੇ ਹੋ, ਪਰ ਇਹਦੀ ਜਿਹੜੀ ਕੰਸਿਸਟੈਂਸੀ ਆ ਤੁਸੀਂ ਠੀਕ ਠਾਕ ਹੀ ਰੱਖਿਓ, ਕਿਉਂਕਿ ਜਦੋਂ ਆਪਾਂ ਇਹਨੂੰ ਫਰਿੱਜ ਦੇ ਵਿੱਚ ਸਟੋਰ ਕਰਕੇ ਰੱਖਦੇ ਹਾਂ ਤਾਂ ਗਾੜ੍ਹੀ ਹੋ ਜਾਂਦੀ ਆ। ਜਿਨ੍ਹਾਂ ਨੇ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਉਹ ਮੇਰੇ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲੈਣ, ਨਾਲ ਹੀ ਬੈਲ ਆਈਕਨ ਦੇ ਉੱਤੇ ਕਲਿੱਕ ਕਰ ਦੇਣ ਤਾਂ ਕਿ ਮੇਰੀ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਹੈ ਜਿਹੜੀ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਜੇਕਰ ਤੁਹਾਨੂੰ ਮੇਰੀਆਂ ਵੀਡੀਓਜ਼ ਪਸੰਦ ਆਉਂਦੀਆਂ ਨੇ ਤਾਂ ਮੇਰੀ ਵੀਡੀਓਜ਼ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰਿਆ ਕਰੋ।
ਤਾਂ ਕਿ ਮੈਨੂੰ ਤੁਹਾਡੀ ਸਪੋਰਟ ਹੋ ਸਕੇ। ਤੇ ਦੇਖੋ, ਜਿਹੜੀ ਆਪਣੀ ਚਟਣੀ ਦੀ ਕੰਸਿਸਟੈਂਸੀ ਆ, ਉਹ ਬਿਲਕੁਲ ਸਹੀ ਆ। ਤੇ ਇਸੇ ਤਰ੍ਹਾਂ ਤੁਸੀਂ ਜਿਹੜੀ ਗੁੜ ਇਮਲੀ ਦੀ ਚਟਣੀ ਆ, ਘਰ ਵਿੱਚ ਬਣਾ ਕੇ ਤਿਆਰ ਕਰ ਸਕਦੇ ਹੋ। ਇਹ ਬਹੁਤ ਹੀ ਲਾਜਵਾਬ ਬਣਦੀ ਆ ਤੇ ਤੁਸੀਂ ਇਹਨੂੰ ਇੱਕ ਮਹੀਨੇ ਦੇ ਲਈ ਫਰਿੱਜ ਦੇ ਵਿੱਚ ਆਰਾਮ ਨਾਲ ਸਟੋਰ ਕਰਕੇ ਰੱਖ ਸਕਦੇ ਹੋ। ਜਿਵੇਂ ਹੁਣ ਕਿ ਸਰਦੀਆਂ ਦਾ ਸੀਜ਼ਨ ਆ, ਇਮਲੀ ਦੀ ਚਟਣੀ ਆ ਜਿਹੜੀ ਇਹ ਵੈਸੇ ਵੀ ਖਰਾਬ ਨਹੀਂ ਹੁੰਦੀ ਹੈਗੀ। ਇਸੇ ਤਰ੍ਹਾਂ ਹੀ ਤੁਸੀਂ ਬਾਜ਼ਾਰ ਦੀ ਮ ਚਟਣੀ ਆ ਜਿਹੜੀ, ਉਹਨੂੰ ਅਵੋਇਡ ਕਰਕੇ ਤੁਸੀਂ ਘਰ ਵਿੱਚ ਹੀ ਤਿਆਰ ਕਰਕੇ ਰੱਖਿਆ ਕਰੋ। ਇਹ ਤਾਂ ਬੱਚੇ ਵੀ ਆ ਜਿਹੜੇ, ਉਹ ਵੀ ਬਹੁਤ ਖਾਣਾ ਪਸੰਦ ਕਰਦੇ ਨੇ ਤੇ ਚਟਣੀਆਂ ਬਹੁਤ ਹੀ ਫਾਇਦੇਮੰਦ ਹੁੰਦੀ ਆ। ਤੇ ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ, ਮੇਰੇ ਚੈਨਲ ਨੂੰ ਸਪੋਰਟ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਆ।